ਗੁਰ ਕੇ ਚਰਨ ਧੋਇ ਧੋਇ ਪੀਵਾ, ਗੁਰ ਕੇ ਚਰਨ ਧੋਇ ਧੋਇ ਪੀਵਾ, ਧੋਇ ਧੋਇ ਜੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ, ਗੁਰ ਮੇਰੇ, ਸਤਿਗੁਰ ਮੇਰੀ ਰਾਸ। ਜਿਸ ਗੁਰ ਕਾ ਸਿਮਰਾਂ ਸਾਸ ਸਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ, ਗੁਰ ਮੇਰੇ ਪ੍ਰਾਣ, ਸਤਿਗੁਰ ਮੇਰੀ ਰਾਸ। ਗੁਰ ਕੀ ਰੇਨ ਨਿਤ ਭਜਨ ਕਰੋ, ਜਨਮ ਜਨਮ ਕੀ ਹਉਮੈ ਮਲ ਹਰੋ, ਜਨਮ ਜਨਮ ਕੀ ਹਉਮੈ ਮਲ ਹਰੋ। ਗੁਰ ਕੇ ਚਰਨ ਧੋਇ ਧੋਇ ਪੀਵਾ, ਗੁਰ ਕੇ ਚਰਨ ਧੋਇ ਧੋਇ ਪੀਵਾ, ਗੁਰ ਕੇ ਚਰਨ ਧੋਇ ਧੋਇ ਪੀਵਾ, ਧੋਇ ਧੋਇ ਜੀਵਾ। ਗੁਰ ਕਾ ਦਰਸ਼ਨ, ਗੁਰ ਕਾ ਦਰਸ਼ਨ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦੇਖ ਦੇਖ ਜੀਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁੰਨਿਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਦਿਨ, ਗੁਰੂ ਨਾਨਕ ਦੇਵ ਪਾਤਸ਼ਾਹ ਗੁਰਪੁਰਬ, ਡੇਰਾ ਬਾਬਾ ਗਿਆਨ ਦਾਸ, ਜਿੱਥੇ ਕਿ ਮੌਕੇ ਤੇ ਗੱਦੀ ਨਸ਼ੀਨ ਮਹੰਤ ਸ੍ਰੀ ਅਕਾਲ ਦਾਸ ਮਹਾਰਾਜ ਜੀ। 31 ਸ੍ਰੀ ਸਹਿਜ ਪਾਠਾਂ ਦੇ ਭੋਗ ਅੱਜ ਪਾਏ ਗਏ। ਪੂਰਨਮਾਸ਼ੀ ਤੇ ਇਕੱਠ ਹੋਇਆ, ਸੰਗਤਾਂ ਦਾ ਬੜਾ ਭਾਰੀ ਇਕੱਠ ਹੋਇਆ। ਸੰਤ, ਫੱਕਰ, ਫਕੀਰ, ਮਹਾਂਪੁਰਸ਼ ਪਹੁੰਚੇ। ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ 31 ਸਹਿਜ ਪਾਠ ਜਿਹੜੇ ਕਿ ਪਿਛਲੀ ਪੂਰਨਮਾਸ਼ੀ ਤੇ ਆਰੰਭ ਕੀਤੇ ਸੀ, ਅੱਜ ਉਹਨਾਂ ਦੇ ਭੋਗ ਪਾਏ ਗਏ। ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਨਾਲ ਇਕੱਠ ਹੋਇਆ, ਲੰਗਰ ਚੱਲੇ। ਮੇਰੇ ਵੱਲੋਂ, ਜੱਟ ਜੋਤਸ਼ੀ ਵੱਲੋਂ, ਸਾਰੀ ਸੰਗਤ ਵੱਲੋਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਫੱਕਰਾਂ ਦਾ, ਫਕੀਰਾਂ ਦਾ, ਬਾਹਰੋਂ ਆਈਆਂ ਸੰਗਤਾਂ ਦਾ, ਬਾਬਾ ਅਕਾਲ ਦਾਸ ਜੀ ਮਹਾਰਾਜ ਜੀ ਵੱਲੋਂ, ਜੋ ਕਿ ਮੌਕੇ ਤੇ ਜਿਹੜੇ ਗੱਦੀ ਨਸ਼ੀਨ ਬਾਬਾ ਅਕਾਲ ਦਾਸ ਜੀ ਹੈ, ਸੰਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੀ ਜਿਹੜੀ ਇਹ ਪੁੰਨਿਆ ਹਰੀ ਚਲਾਈ ਹੈ, ਜਿਹੜੀ 25-26 ਸਾਲ ਤੋਂ ਉਹ ਚੱਲਦੀ ਰਹਿੰਦੀ ਹੈ। ਸੰਗਤਾਂ ਦੀਆਂ ਝੋਲੀਆਂ ਮਹਾਂਪੁਰਸ਼ ਭਰਦੇ ਰਹਿੰਦੇ ਹੈ। ਅੱਜ ਗੁਰਪੁਰਬ ਨੂੰ ਮੁੱਖ ਰੱਖਦਿਆਂ ਤਾਂ 31 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਬਹੁਤ ਬਹੁਤ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੇ ਇੱਥੇ ਪਹੁੰਚੇ ਆ। ਤੇ ਮੇਰੇ ਵੱਲੋਂ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਰੋੜ ਕਰੋੜ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲ ਜਗਤ ਗੁਰੂ ਪਿਤਾ ਬਾਬਾ ਸ੍ਰੀ ਚੰਦਰ ਭਗਵਾਨ ਦੀ ਜੈ। ਅੱਜ ਡੇਰਾ ਸਿੰਘਪੁਰਾ ਵਿਖੇ ਧੰਨ ਧੰਨ ਬਾਬਾ ਗਿਆਨ ਦਾਸ ਜੀ ਦੇ ਸਥਾਨ ਵਿਖੇ ਬਾਬਾ ਬਲਰਾਮ ਦਾਸ ਜੀ ਮਹਾਰਾਜ ਦੀ ਕਿਰਪਾ ਨਾਲ ਧੰਨ ਧੰਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਪੁਰਬ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸਮੂਹ ਸੰਗਤਾਂ ਨੇ ਬੜੀ ਤਨੋਂ ਮਨੋਂ ਧਨੋਂ ਸੇਵਾ ਕੀਤੀ। ਬਾਬਾ ਜੀ ਮਿਹਰ ਕਰਨ, ਜਿੰਨੀਆਂ ਸੰਗਤਾਂ ਡੇਰੇ ਵਿੱਚ ਆਈਆਂ, ਸਭ ਦਾ ਭਲਾ ਹੋਵੇ। ਬੋਲ ਜਗਤ ਗੁਰੂ ਪਿਤਾ ਬਾਬਾ ਸ੍ਰੀ ਚੰਦਰ ਭਗਵਾਨ ਦੀ ਜੈ।